ਅੱਜ ਫਿਲੌਰ ਦੀ ਦਾਣਾ ਮੰਡੀ ਵਿਖੇ ਵਿਧਾਇਕ ਵਿਕਰਮਜੀਤ ਸਿੰਘ ਚੋਧਰੀ ਨੇ ਦਾਣਾ ਮੰਡੀ ਫਿਲੌਰ ਵਿਖੇ ਪਹੁੰਚ ਕੇ ਮੰਡੀ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਵਾਰ ਦਾਣਾ ਮੰਡੀ ਵਿੱਚ ਕਿਸੇ ਨੂੰ ਵੀ ਕਿਸੇ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਤੇ ਉਹਨਾਂ ਨੇ ਦੱਸਿਆ ਕਿ ਇਸ ਵਾਰ ਲਿਫਟਿੰਗ ਵੀ ਸਮੇਂ ਸਿਰ ਹੋ ਰਹੀ ਹੈ ਤੇ ਬਾਰਦਾਨੇ ਦੀ ਵੀ ਕੋਈ ਸਮੱਸਿਆ ਨਹੀਂ ਹੈ। ਇਸ ਵਾਰ ਕਣਕ ਦੀ ਫਸਲ ਵੀ ਵਧੀਆ ਹੋਈ ਹੈ। ਤੇ ਇਸ ਮੌਕੇ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਗੁਲਸ਼ਨ ਕੁਮਾਰ ਨੇ ਦੱਸਿਆ ਕਿ 95% ਫਸਲ ਦੀ ਖਰੀਦ ਹੋ ਚੁੱਕੀ ਹੈ, ਜਿਸ ਦੇ ਵਿੱਚੋਂ 45% ਲਿਫਟਿੰਗ ਵੀ ਹੋ ਚੁੱਕੀ ਹੈ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਫਿਲੌਰ ਦਾਣਾ ਮੰਡੀ ਦਾ ਦੌਰਾ ਕੀਤਾ, ਕੀ ਕਮੀਆਂ ਦਿਖੀਆਂ, ਕੀ ਕਹਿਣਾ?
ਅੱਜ ਵਿਧਾਨ ਸਭਾ ਹਲਕਾ ਫਿਲੌਰ ਦੀ ਵੱਖ-ਵੱਖ ਮੰਡੀਆਂ ਵਿੱਚ ਦੌਰਾ ਅਸੀਂ ਰੱਖਿਆ ਸੀ ਔਰ ਇਸ ਤੋਂ ਪਹਿਲਾਂ ਅਸੀਂ ਗੁਰਾਇਆ ਜਾ ਕੇ ਆਏ ਹਾਂ। ਪ੍ਰੋਕਿਉਰਮੈਂਟ ਦਾ ਜੋ ਪ੍ਰੋਸੈਸ ਹੈ, ਉਹਦਾ ਜਾਇਜ਼ਾ ਲੈਣ ਅਸੀਂ ਅੱਜ ਆਏ ਹਾਂ ਔਰ ਇੱਥੇ ਸਾਰੇ ਜਿਹੜੇ ਪ੍ਰਸ਼ਾਸਨ ਦੇ ਔਰ ਸਾਡੇ ਆੜ੍ਹਤੀਏ ਸਾਥੀ, ਇਹਨਾਂ ਨੂੰ ਪੁੱਛਿਆ ਕਿ ਕਿਸ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਤਾਂ ਉਹ ਦੱਸੀ ਜਾਵੇ, ਪਰ ਬੜਾ ਅੱਛਾ ਰਿਸਪੌਂਸ ਹੈ ਔਰ ਇਸ ਵਾਰ ਕਿਸਾਨ ਵੀਰਾਂ ਨੂੰ ਬਾਹਲੀ ਕੋਈ ਮੁਸ਼ਕਲ ਆਈ ਨਹੀਂ ਹੈ ਔਰ ਵੈਦਰ ਵੀ ਜਿਹੜਾ ਕਹਿੰਦੇ ਮੌਸਮ ਵੀ ਠੀਕ ਰਿਹਾ ਹੈ ਔਰ ਤਕਰੀਬਨ ਇੱਥੇ ਫਿਲੌਰ ਮੰਡੀ ਦੇ ਵਿੱਚ 95% ਜਿਹੜੀ ਫਸਲ ਹੈ ਉਹ ਆ ਚੁੱਕੀ ਹੈ ਔਰ 45% ਦੇ ਕਰੀਬ ਇੱਥੋਂ ਲਿਫਟ ਹੋ ਚੁੱਕੀ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਇੱਕ ਜਿਹੜਾ ਇਹਦਾ ਸਾਰਾ ਪ੍ਰੋਸੈਸ ਹੈ ਉਹ ਪੂਰਾ ਹੋਏਗਾ ਔਰ ਡਿਪਾਰਟਮੈਂਟ ਦੇ ਸਾਰੇ ਅਫਸਰਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਵਾਰ ਜਿਹੜੀ ਪ੍ਰੋਕਿਉਰਮੈਂਟ ਪ੍ਰੋਸੈਸ ਹੈ ਬੜਾ ਸਮੂਥ ਹੈ।
ਪਤਾ ਜਿਹੜੀ ਮੰਡੀ ਦਾ ਫਿਲੌਰ ਦੀ ਦਾਣਾ ਮੰਡੀ ਵਿੱਚ ਜਿਹੜੇ ਕਣਕ ਆਈ ਹੈਗੀ ਹੈ, ਕਿੰਨੀ ਕੁ ਆਮਦ ਹੋਈ ਹੈਗੀ ਹੈ, ਕਿੰਨੇ ਕੁ ਮੈਟ੍ਰਿਕ ਟਨ ਜਿਹੜੀ ਆ ਕਣਕ ਆਈ ਸੀ ਔਰ ਕਿੰਨੀ ਕੁ ਲਿਫਟਿੰਗ ਹੋ ਚੁੱਕੀ ਹੈ?
ਜੀ, ਅੱਜ ਦਾਣਾ ਮੰਡੀ ਫਿਲੌਰ ਦੇ ਵਿੱਚ ਮਿਤੀ 28/4/2025 ਤੱਕ ਪਿਛਲੇ ਸਾਲ ਦੇ ਮੁਕਾਬਲੇ 95% ਕਣਕ ਆ ਚੁੱਕੀ ਹੈ। ਜੀ। ਪਿਛਲੇ ਸਾਲ ਲਗਭਗ 2,71,000 ਕੁਇੰਟਲ ਦੀ ਪਰਚੇਸ ਸੀਗੀ ਜੀ, ਜਿਹਦੇ ਵਿੱਚੋਂ 95% ਕਣਕ ਲਗਭਗ ਮੰਡੀਆਂ ਦੇ ਵਿੱਚ ਆ ਚੁੱਕੀ ਹੈ। ਜੀ। ਬਾਕੀ ਵੀ ਆਸ ਹੈ ਕਿ ਇੱਕ ਦੋ ਦਿਨ ਦੇ ਵਿੱਚ ਕਣਕ 30 ਅਪ੍ਰੈਲ ਤੱਕ ਇਸ ਵਾਰ ਲਗਭਗ ਪੂਰੀ ਹੋ ਜਾਣੀ ਹੈ। ਜੀ। ਜਿਹਦੇ ਵਿੱਚੋਂ ਅੱਜ ਦੇਖਿਆ ਜਾਵੇ ਤਾਂ ਅੱਜ ਦੀ ਸਪੈਸ਼ਲ ਦਾ ਪਾ ਕੇ 60% ਦੇ ਕਰੀਬ ਲਿਫਟਿੰਗ ਹੋ ਗਈ ਹੈ।
ਹੋ ਗਈ ਹੈ।
ਹਾਂਜੀ।
ਤੇ ਸਰ, ਜਿਹੜੀ ਕਿਸਾਨਾਂ ਨੂੰ ਕੋਈ ਪੇਮੈਂਟ ਦੀ ਵਗੈਰਾ ਦੀ ਕੋਈ ਦਿੱਕਤ ਆ ਰਹੀ?
ਨਹੀਂ, ਕਿਸਾਨਾਂ ਨੂੰ ਜੀ ਪੇਮੈਂਟ ਪਿੱਛੋਂ ਪ੍ਰੋਸੈਸ ਪੂਰਾ ਚੱਲ ਰਿਹਾ। ਕਿਸਾਨਾਂ ਨੂੰ ਪੇਮੈਂਟ ਲਗਭਗ ਦੋਨਾਂ ਏਜੰਸੀਆਂ ਦੀ ਫਿਲੌਰ ਦੇ ਵਿੱਚ ਪਨਸਪ ਔਰ ਪਨਗ੍ਰੇਨ ਦੀ 25 ਤਰੀਕ ਤੱਕ ਆ ਚੁੱਕੀ।
ਆ ਜਦੋਂ ਦੀ ਪੰਜਾਬ ਸਰਕਾਰ ਨਵੀਂ ਬਣੀ ਆ, ਉਦੋਂ ਦਾ ਕੀ ਸੁਧਾਰ ਆਇਆ?
ਪੰਜਾਬ ਸਰਕਾਰ ਦਾ ਨਵਾਂ ਸੁਧਾਰ ਜੀ, ਇਸ ਵਾਰੀ ਤਾਂ ਕਣਕ ਦੇ ਵਿੱਚ ਇਹਨਾਂ ਦੀ ਪੋਜੀਸ਼ਨ ਬਹੁਤ ਵਧੀਆ ਰਹੀ ਆ। ਮੰਡੀਆਂ ਦੇ ਵਿੱਚ ਬਾਰਦਾਨੇ ਦੀ ਕੋਈ ਕਮੀ ਨਹੀਂ ਰਹੀ, ਮੰਡੀਆਂ ਦੇ ਮਾਰਕੀਟ ਕਮੇਟੀ ਦੇ ਪ੍ਰਬੰਧ ਵੀ ਵਧੀਆ ਸੀ ਔਰ ਖਰੀਦ ਏਜੰਸੀਆਂ ਨੇ ਵੀ ਪੂਰੇ ਸਹਿਯੋਗ ਦੇ ਨਾਲ। ਕੁਛ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਕਣਕ ਦੀ ਵਰਲਡ ਲੈਵਲ ਤੇ ਡਿਮਾਂਡ ਵੀ ਹੈਗੀ ਇਸ ਟਾਈਮ, ਕਿਉਂਕਿ ਰੂਸ ਔਰ ਯੂਕਰੇਨ ਦੇ ਯੁੱਧ ਕਰਕੇ, ਯੂਕਰੇਨ ਮੇਨ ਕਣਕ ਦਾ ਐਕਸਪੋਰਟਰ ਕਰਕੇ, ਔਰ ਕਣਕ ਦੀ ਇਸ ਵਾਰ ਪ੍ਰਮਾਤਮਾ ਦੀ ਕਿਰਪਾ ਨਾਲ ਕੁਆਲਿਟੀ ਵੀ ਬਹੁਤ ਵਧੀਆ ਹੈ ਤੇ ਇਸ ਕਰਕੇ ਕਣਕ ਦਾ ਐਕਸਪੋਰਟ ਹੋਣ ਦੇ ਚਾਂਸਸ ਹੈ। ਇਸ ਕਰਕੇ ਵੀ ਥੋੜਾ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਵੀ ਸਹਿਯੋਗ ਵੀ ਮਿਲਿਆ, ਲੇਕਿਨ ਪੰਜਾਬ ਸਰਕਾਰ ਨੇ ਹਾਈ ਲੈਵਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਕੋਸ਼ਿਸ਼ ਕਰਕੇ ਮੰਡੀਆਂ ਦੇ ਵਿੱਚੋਂ ਫਸਲ ਦੀ ਚੁਕਵਾਈ ਲਈ ਬਹੁਤ ਵੱਡੇ ਯਤਨ ਕੀਤੇ ਆ।